ਕਿਹੜੇ ਕਿਸਾਨ ਭਰਾਵਾਂ ਦੇ ਇਸ ਸਾਲ ਗੁੱਲੀ ਡੰਡੇ ਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਹੈ, ਕਮੈਂਟ ਕਰਿਓ ਵੀ ਕਿਹੜੀ ਦਵਾਈ ਦੇ ਤੁਹਾਡੇ ਜ਼ਿਆਦਾ ਵਧੀਆ ਰਿਜ਼ਲਟ ਰਿਹਾ, ਕਿੰਨੇ ਕੁ ਪਰਸੈਂਟ ਤੁਹਾਡੇ ਗੁੱਲੀ ਡੰਡਾ ਹੈਗਾ। ਜਿਹੜੇ ਆਪਾਂ ਪ੍ਰੀ ਨਰਸਰੀ ਪ੍ਰੋਡਕਟ ਕਰਦੇ ਹਾਂ ਉਹਨਾਂ ਦੇ ਵੀ ਰਿਜ਼ਲਟ ਦੱਸਿਓ, ਜਿਵੇਂ ਉਹਦੇ ਵਿੱਚ ਵਕੀਰ ਆਉਂਦੀ ਹੈ ਜਾਂ ਮੋਮੋ ਜੀ ਆਉਂਦੀ ਹੈ ਜਾਂ ਆਪਾਂ ਪੈਂਡੀਮੈਥਲਿਨ ਵਗੈਰਾ ਕਰਦੇ ਹਾਂ। ਵੀਡੀਓ ਨੂੰ ਪੂਰਾ ਦੇਖੋ, ਦੇਖ ਕੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਵੀ ਜ਼ਰੂਰ ਕਰਿਓ ਤੇ ਆਪਣਾ ਪੇਜ ਨੂੰ ਫੋਲੋ ਜ਼ਰੂਰ। ਇਸ ਸਾਲ ਕਣਕ ਦੀ ਫਸਲ ਵਿੱਚ ਸਭ ਤੋਂ ਜ਼ਿਆਦਾ ਅੜੀਅਲ ਜਿਹੜਾ ਨਦੀਨ ਹੈ ਉਹ ਗੁੱਲੀ ਡੰਡਾ ਹੈ। ਕਣਕ ਹੁਣ ਜਮਾਂ ਪੱਕਣ ਦੇ ਵੱਲ ਜਾ ਰਹੀ ਹੈ ਤੇ ਗੁੱਲੀ ਡੰਡਾ ਵੀ ਪੱਕਣ ਦੇ ਵੱਲ ਜਿਹੜਾ ਜਾ ਰਿਹਾ ਹੈਗਾ। ਕੀ ਵੱਡਾ ਕਾਰਨ ਹੈ ਵੀ ਇਸ ਸਾਲ ਸਭ ਤੋਂ ਜ਼ਿਆਦਾ ਗੁੱਲੀ ਡੰਡਾ ਕਣਕ ਦੀ ਫਸਲ ਵਿੱਚ ਆਪਾਂ ਨੂੰ ਦਿਖ ਰਿਹਾ? ਤੁਸੀਂ ਪਲਾਟ ਵੀ ਜਿਹੜਾ ਦੇਖ ਰਹੇ ਹੋ। ਵੀ ਪਹਿਲਾਂ ਤਾਂ ਆਪਾਂ ਗੱਲਬਾਤ ਕਰਾਂਗੇ ਵੀ ਨਾ ਮਰਨ ਦਾ ਕਾਰਨ, ਦੂਸਰਾ ਕਿਉਂਕਿ ਹੁਣ ਦਵਾਈਆਂ ਨੇ ਜਿਹੜੀਆਂ, ਕੋਈ ਟੈਕਨੀਕਲ ਨਵਾਂ ਨਹੀਂ ਆ ਰਿਹਾ, ਪਹਿਲਾਂ ਵਾਲੇ ਹੀ ਟੈ ਟੈਕਨੀਕਲ ਨੇ। ਕੋਈ ਲੀਡਰ ਕਰਦਾ, ਕੋਈ ਲੀਡਰ ਪਲੱਸ ਐਲ ਗ੍ਰਿਪ ਕਰਦਾ, ਕੋਈ ਕਲਡੀਨੋਫਾਸ ਕਰਦਾ ਜਾਂ ਮੈਟਰੀਵੰਜਨ ਕਰਦਾ, ਜਿਹਨੂੰ ਆਪਾਂ ਟਾਟਾ ਮੈਟਰੀ ਕਹਿੰਦੇ ਹਾਂ, ਜਾਂ ਜਿਵੇਂ ਨਵੇਂ ਟੈਕਨੀਕਲ ਐਕਸਲ ਵਗੈਰਾ ਆਪਾਂ ਸਾਰੇ ਹੀ ਕਰਦੇ ਹਾਂ, ਉਹਨਾਂ ਦੇ ਵਿੱਚੋਂ ਕਿਹੜੀ ਦਵਾਈ ਕਿਹੜੇ ਟਾਈਮ ਦੇ ਉੱਪਰ ਕੰਮ ਕਰਦੀ ਹੈ ਤੇ ਇਸ ਸਾਲ ਗੁੱਲੀ ਡੰਡਾ ਨਾ ਮਰਨ ਦਾ ਇੱਕ ਬਹੁਤ ਵੱਡਾ ਕਾਰਨ ਹੈ, ਆਪਾਂ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਕਿਉਂਕਿ ਆਪਾਂ ਕਿਸੇ ਦੇਖੋ ਇੱਕ ਦਵਾਈ ਜਿਵੇਂ ਟੈਕਨੀਕਲ ਦੀ ਗੱਲ ਕਰੀਏ, ਐਕਸਲ ਵਾਲਾ ਟੈਕਨੀਕਲ ਹੈ, ਇੱਕ ਕਿਸਾਨ ਦੇ ਉਹੀ ਟੈਕਨੀਕਲ ਵਧੀਆ ਕੰਮ ਕਰ ਰਿਹਾ ਤੇ ਦੂਸਰੇ ਕਿਸਾਨ ਦੇ ਉਹੀ ਟੈਕਨੀਕਲ ਕੰਮ ਨਹੀਂ ਕਰ ਰਿਹਾ। ਪਹਿਲਾਂ ਤਾਂ ਸਿੱਧਮ ਸਿੱਧਾ ਇਸ ਵਾਰ ਮੌਸਮ ਦੀ ਜਿਹੜੀ ਬੜੀ ਗੜਬੜੀ ਰਹੀ ਹੈ। ਜਿਹੜੇ ਕਿਸਾਨ ਭਰਾਵਾਂ ਨੇ ਪਹਿਲਾਂ ਕਣਕ ਦੇ ਬਜਾਰੇ ਬੀਜ ਬਜਾਰੇ ਸਮੇਂ ਪੈਂਡੀਮੈਥਲਿਨ ਜਾਂ ਵਕੀਰਾ ਵਗੈਰਾ ਜਾਂ ਮੋਮੋਜ ਵਗੈਰਾ ਕੀਤੀ ਹੈ, ਉਹਨਾਂ ਕਿਸਾਨਾਂ ਦੇ ਗੁੱਲੀ ਡੰਡਾ ਜਿਹੜਾ ਬਹੁਤ ਘੱਟ ਹੈਗਾ। ਕਾਰਨ ਵੀ ਉਹਨਾਂ ਦਵਾਈਆਂ ਦੇ ਨਾਲ ਤਹਿ ਵੀ ਬਣ ਜਾਂਦੇ, ਜਿਵੇਂ ਪੈਂਡੀਮੈਥਲਿਨ ਵਗੈਰਾ ਕਰ ਲੈਂਦੇ, ਉਹਦੇ ਨਾਲ ਵੀ ਨਦੀਨ ਆ ਜਿਹੜੇ ਬਹੁਤ ਘੱਟ ਉੱਗਦੇ ਆ। ਇਸ ਵਾਰ ਜੇ ਗੱਲ ਕਰੀਏ ਮੌਸਮ ਦੀ, ਡੇਢ ਮਹੀਨਾ ਸਵਾ ਮਹੀਨਾ ਜਿਹੜੀ ਇਸ ਵਾਰ ਚੰਗੀ ਧੁੱਪ ਨਹੀਂ ਲੱਗੀ, ਕਿਉਂਕਿ ਜੇ ਧੁੱਪ ਲੱਗਦੀ ਹੈ ਫੇਰ ਹੀ ਇਹ ਟੈਕਨੀਕਲ ਜਿਹੜੇ ਕੰਮ ਕਰਦੇ ਆ ਪੱ ਗੁੱਲੀ ਡੰਡੇ ਦੇ ਪੱਤਿਆਂ ਦੇ ਵਿੱਚ, ਰੋਮਾਂ ਦੇ ਵਿੱਚ ਜਾਂ ਰਚਦੇ ਆ, ਰਚ ਕੇ ਕਿਤੇ ਜਾ ਕੇ ਕੰਮ ਕਰਨ ਲੱਗਦੇ ਆ। ਕਿਉਂਕਿ ਮੇਨ ਕਾਰਨ ਇਸ ਵਾਰ ਮੌਸਮ ਖੁੱਲ੍ਹਿਆ ਨਹੀਂ, ਮੌਸਮ ਨਾ ਖੁੱਲ੍ਹਣ ਦਾ ਵੱਡਾ ਕਾਰਨ ਹੈ। ਹੁਣ ਵਿੱਚ ਕਿਸਾਨਾਂ ਦਾ ਰੋਸ ਵੀ ਹੁੰਦਾ ਬਾਈ ਵੀ ਦਵਾਈਆਂ ਨਕਲੀ ਨੇ, ਕਿਉਂਕਿ ਆਪਾਂ ਇੱਥੇ ਕਿਸੇ ਦਵਾਈ ਨੂੰ ਮਾੜਾ ਨਹੀਂ ਕਹਿ ਸਕਦੇ। ਕਾਰਨ ਵੀ ਇੱਕ ਦਵਾਈ ਉਸੇ ਕਿਸਾਨ ਦੇ ਜ਼ਿਆਦਾ ਕੰਮ ਕਰਦੀ ਹੈ, ਦੂਸਰੀ ਦਵਾਈ ਉਸੇ ਕਿਸਾਨ ਦੇ ਨਹੀਂ ਕੰਮ ਕਰਦੀ। ਜਿਵੇਂ ਇਸ ਸਾਲ ਕਿਸਾਨਾਂ ਨੇ ਕਲਡੀਨੋਫਾਸ, ਜਿਹਨੂੰ ਟੌਪਿਕ ਪਲੱਸ ਟਾਟਾ ਮੈਟਰੇ ਮੈਟਰੋਵਿੰਜਨ ਕਹਿੰਦੇ ਆ, ਉਸ ਦਵਾਈ ਦੇ ਵੀ ਵਧੀਆ ਰਿਜ਼ਲਟ ਆਇਆ। ਵਿੱਚ ਕਿਸਾਨ ਭਰਾਵਾਂ ਦੇ ਲੀਡਰ ਪਲੱਸ ਐਲ ਗ੍ਰਿਪ ਜਿਹੜਾ ਟੋਟਲ ਵਾਲਾ ਟੈਕਨੀਕਲ ਆਇਆ, ਉਹਦੇ ਵੀ ਜਿਹੜੇ ਵਧੀਆ ਰਿਜ਼ਲਟ ਮਿਲੇ ਆ।
ਵਿੱਚ ਕਿਸਾਨ ਭਰਾਵਾਂ ਨੂੰ ਸਪਰੇਅ ਕਰਨ ਦਾ ਜਿਹੜਾ ਸਮਾਂ ਨਹੀਂ ਮਿਲਿਆ। ਕਈ ਵਾਰ ਇਸ ਤਰ੍ਹਾਂ ਦੀ ਕਿਸਾਨ ਦੀ ਮਜਬੂਰੀ ਬਣ ਜਾਂਦੀ ਹੈ ਕਿ ਗੁੱਲੀ ਡੰਡਾ ਵੱਡਾ ਹੋ ਜਾਂਦਾ, ਆਪਾਂ ਤੋਂ ਸਪਰੇਅ ਨਹੀਂ ਕੀਤੀ ਜਾਂਦੀ, ਆਪਾਂ ਤੋਂ ਪਾਣੀ ਵੀ ਲਾ ਦਿੰਦੇ ਹਾਂ ਅਤੇ ਯੂਰੀਆ ਵੀ ਪੂਰੀ ਕਰ ਦਿੰਦੇ ਹਾਂ, ਜਿੰਨੀ ਖਾਦ ਖੁਰਾਕ ਆਪਾਂ ਦਿੰਦੇ ਹਾਂ, ਉਹ ਗੁੱਲੀ ਡੰਡਾ ਜਾਂ ਕੋਈ ਵੀ ਨਦੀਨ ਹੈ, ਉਹ ਕਣਕ ਦੀ ਫਸਲ ਦੀ ਪੱਚੀ ਤੋਂ ਤੀਹ ਪਰਸੈਂਟ ਜਿਹੜੀ ਖੁਰਾਕ ਲੈ ਜਾਂਦਾ। ਦੂਸਰੀ ਗੱਲ, ਸਿੱਧਮ ਸਿੱਧਾ ਜਿਹੜਾ ਨਦੀਨ ਹੈ ਗੁੱਲੀ ਡੰਡਾ, ਮੇਨ ਗੁੱਲੀ ਡੰਡਾ ਹੁਣ ਮੇਨ ਜਿਹੜਾ ਨਦੀਨ ਬਣਿਆ ਹੋਇਆ ਗੁੱਲੀ ਡੰਡੇ ਦੀ ਪ੍ਰੋਬਲਮ ਹੈ। ਪੱਚੀ ਤੋਂ ਤੀਹ ਪਰਸੈਂਟ ਜਿਹੜਾ ਝਾੜ ਦੇ ਉੱਪਰ ਵੀ ਜਿਹੜਾ ਇਹ ਗੁੱਲੀ ਡੰਡਾ ਗਾ, ਜਿਹੜਾ ਸਿੱਧਮ ਸਿੱਧਾ ਜਿਹੜਾ ਇਹ ਫਰਕ ਪਾਉਂਦਾ। ਕਾਰਨ ਕਿ ਜਦੋਂ ਕਣਕ ਉੱਗਦੀ ਹੈ, ਕਣਕ ਦੇ ਨਾਲ ਹੀ ਜਿਹੜਾ ਗੁੱਲੀ ਡੰਡਾ ਉੱਗਿਆ ਹੁੰਦਾ। ਵਿੱਚ ਕਿਸਾਨਾਂ ਨੇ ਕੋਰ ਪਾਉਣ ਦੇ ਉੱਪਰ ਵੀ ਲੀਡਰ ਵਾਲ ਟੈਕਨੀਕਲ ਵੀ ਕੀਤਾ ਅਤੇ ਲੀਡਰ ਪਲੱਸ ਐਲ ਗ੍ਰਿਪ ਵਾਲਾ ਜਾਂ ਟੋਟਲ ਵਾਲ ਟੈਕਨੀਕਲ ਹੈ, ਉਹ ਵੀ ਕਿਸਾਨਾਂ ਨੇ ਕੀਤਾ। ਉਹਦੇ ਵੀ ਜਿਹੜੇ ਵਧੀਆ ਰਿਜ਼ਲਟ ਆਏ ਆ। ਕਾਰਨ ਮੇਨ ਕਾਰਨ ਇੱਕ ਹੈ ਵੀ ਵਿੱਚ ਕਿਸਾਨ ਭਰਾਵਾਂ ਨੂੰ ਚੰਗੇ ਮੌਸਮ 'ਤੇ ਸਪਰੇਅ ਕਰਨ ਨੂੰ ਮਿਲ ਗਈ, ਵਿੱਚ ਕਿਸਾਨਾਂ ਭਰਾਵਾਂ ਨੇ ਕੀਤੀ ਵੀ ਨਹੀਂ ਹੈਗੀ ਜਾਂ ਕਰੀਆਂ ਦਵਾਈਆਂ ਲਿਆਂਦੀਆਂ ਲਵਾਈਆਂ ਰਹਿ ਗਈਆਂ, ਕਰੀਆਂ ਨਹੀਂ ਗਈਆਂ। ਕਿਉਂਕਿ ਇੱਥੇ ਆਪਾਂ ਇਹ ਨਹੀਂ ਕਹਿ ਸਕਦੇ ਯਾਰ ਵੀ ਕਿਸੇ ਦੁਕਾਨਦਾਰ ਨੇ ਸਾਨੂੰ ਦਵਾਈ ਮਾੜੀ ਦਿੱਤੀ ਜਾਂ ਕੰਪਨੀ ਦੀ ਦਵਾਈ ਮਾੜੀ, ਕਿਉਂਕਿ ਇੱਕ ਦਵਾਈ ਦੋ ਕਿਸਾਨ ਕਰ ਰਹੇ ਆ, ਇੱਕ ਕਿਸਾਨ ਦੇ ਚੰਗਾ ਰਿਜ਼ਲਟ ਦੇ ਰਹੀ ਹੈ ਅਤੇ ਦੂਸਰੇ ਕਿਸਾਨ ਦੇ ਰਿਜ਼ਲਟ ਨਹੀਂ ਦੇ ਰਹੀ। ਕਾਰਨ ਗੱਲ ਉੱਥੇ ਹੀ ਜਾਂਦੀ ਹੈ ਵੀ ਕਈ ਵਾਰ ਮੌਸਮ ਵੀ ਨਹੀਂ ਸਾਥ ਦਿੰਦਾ, ਆਪਾਂ ਤੋਂ ਚੰਗੇ ਮੌਸਮ ਦੇ ਵਿੱਚ ਨਹੀਂ ਕੀਤੀ ਜਾਂਦੀ, ਜਾਂ ਖਾਦ ਖੁਰਾਕ ਪਾ ਕੇ ਆਪਾਂ ਉਹਨੂੰ ਇੰਨਾ ਕੁ ਵੱਡਾ ਕਰ ਲੈਂਦੇ ਹਾਂ ਵੀ ਉਹਦੇ ਉੱਪਰ ਦਵਾਈਆਂ ਦਾ ਵੀ ਜਿਹੜਾ ਕੋਈ ਜਿਹੜਾ ਜ਼ਿਆਦਾ ਵਧੀਆ ਅਸਰ ਨਹੀਂ ਹੁੰਦਾ। ਹੁਣ ਵਿੱਚ ਜ਼ਮੀਨਾਂ ਦੇ ਵਿੱਚ ਪਾਲਕ, ਕੰਡਿਆਲੀ ਪਾਲਕ ਵੀ ਇੰਨਾ ਜ਼ਿਆਦਾ ਹੈ, ਕਾਰਨ ਵੀ ਬਸ ਮੇਨ ਕਾਰਨ ਹੈ ਵੀ ਜਿੱਥੇ ਕਿਸਾਨ ਭਰਾਵਾਂ ਨੇ ਸਪਰੇਅ ਕੀਤੀ ਹੈ, ਵਿੱਚ ਕਹਿ ਰਿਹਾ ਬਾਈ ਅਸੀਂ ਦਵਾਈ ਵੀ ਕੀਤੀ, ਸਾਡੇ ਫਿਰ ਵੀ ਨਹੀਂ ਮਰਿਆ। ਵਿੱਚ ਕਿਸਾਨ ਭਰਾਵਾਂ ਨੇ ਸ਼ੌਂਕ ਦੇ ਤੌਰ 'ਤੇ ਦਵਾਈ ਕੀਤੀ ਵੀ ਚੱਲ ਕੋਈ ਨਾ ਯਾਰ, ਦੇਖੀ ਜਾਊ ਜਿਹੜਾ ਕੁਛ ਹੋਊਗਾ। ਵੀ ਜਦੋਂ ਹੁਣ ਆਪਾਂ ਦਵਾਈਆਂ ਲਿਆ ਕੇ ਵੀ ਦੇਖ ਲਈਆਂ, ਕਰਕੇ ਵੀ ਦੇਖ ਲਈਆਂ, ਤਾਂ ਯਾਰ ਮਨ ਟੁੱਟ ਜਾਂਦਾ ਬੰਦੇ ਦਾ ਜਦੋਂ ਕੋਈ ਦਵਾਈ ਨਹੀਂ ਕੰਮ ਕਰਦੀ। ਆਸ ਕਰਦੇ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਨਵੇਂ ਟੈਕਨੀਕਲ ਕੰਪਨੀਆਂ ਦੇਵੇ ਜਾਂ ਸਰਕਾਰ ਕੋਈ ਇਸ ਤਰ੍ਹਾਂ ਦਾ ਹੱਲ ਕੱਢੇ ਜਿਹੜੀਆਂ ਦਵਾਈਆਂ ਵੀ ਮਾੜੇ ਮੋਟੇ ਮੌਸਮ ਦੇ ਵਿੱਚ ਕੰਮ ਕਰਨ, ਕਿਉਂਕਿ ਪਹਿਲਾਂ ਵਾਲਾ ਸਮਾਂ ਹੁੰਦਾ ਸੀ ਟੋਪਿਕ ਦੀ ਇੱਕ ਪੁੜੀ ਇੱਕ ਕਿੱਲੇ ਦੇ ਵਿੱਚ ਪਾ ਲੈਂਦੇ, ਸਾਰਾ ਗੁੱਲੀ ਡੰਡੇ ਦੀ ਜਿਹੜਾ ਵਿਛਾ ਕੇ ਰੱਖ ਦਿੰਦੇ। ਹੁਣ ਇੱਕ ਪੈਕਟ ਆਪਾਂ ਇੱਕ ਕਿੱਲੇ ਦੇ ਵਿੱਚ ਆਪਾਂ ਦੋ ਦੋ ਤਿੰਨ ਤਿੰਨ ਪੈਕਟ ਪਾ ਰਹੇ ਹਾਂ, ਫਿਰ ਵੀ ਜਿਹੜੀ ਉਹ ਦਵਾਈ ਕਾਫੀ ਮਾਤਰਾ ਦੇ ਵਿੱਚ ਜਿਹੜਾ ਉਹ ਘੱਟ ਕੰਮ ਕਰਦੀ ਹੈ। ਵਿੱਚ ਕਿਸਾਨਾਂ ਦੇ ਗੁੱਲੀ ਡੰਡੇ ਦੀ ਪ੍ਰੋਬਲਮ ਹੈ, ਵਿੱਚ ਕਿਸਾਨਾਂ ਦੇ ਚੌੜੇ ਪੱਤੇ ਵਾਲੇ ਦੀ ਪ੍ਰੋਬਲਮ ਹੈ, ਪਾਲਕ, ਬਾਥੂ ਕਿਉਂਕਿ ਅੱਜ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਕਿਹੜੇ ਕਿਹੜੇ ਕਿਸਾਨ ਭਰਾਵਾਂ ਦੇ ਇਸ ਸਾਲ ਸਭ ਤੋਂ ਜ਼ਿਆਦਾ ਗੁੱਲੀ ਡੰਡਾ ਹੈਗਾ ਅਤੇ ਕਿਹੜੀਆਂ ਕਿਹੜੀਆਂ ਤੁਸੀਂ ਦਵਾਈਆਂ ਕੀਤੀਆਂ, ਕਿਹੜੀਆਂ ਕਿਹੜੀਆਂ ਦਵਾਈਆਂ ਦਾ ਜਿਹੜਾ ਤੁਹਾਨੂੰ ਰਿਜ਼ਲਟ ਜਿਹੜਾ ਵਧੀਆ ਜਿਹੜਾ ਦੇਖਣ ਨੂੰ ਮਿਲਿਆ। ਕਿਉਂਕਿ ਮੈਂ ਦੁਬਾਰੇ ਫਿਰ ਉਹੀ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਵੀ ਇੱਕ ਦਵਾਈ ਇੱਕ ਕਿਸਾਨ ਦੇ ਕੰਮ ਕਰ ਜਾਂਦੀ ਹੈ, ਇੱਕ ਉਹੀ ਦਵਾਈ ਦੂਸਰੇ ਕਿਸਾਨ ਦੇ ਨਹੀਂ ਕੰਮ ਕਰਦੀ। ਜਿਹਦੇ ਕੰਮ ਕਰ ਜਾਂਦੀ ਹੈ ਉਹਦੇ ਭਾਅ ਦੀ ਦਵਾਈ ਚੰਗੀ ਹੁੰਦੀ ਹੈ ਅਤੇ ਜਿਹੜੇ ਕਿਸਾਨ ਦੇ ਉਹੀ ਦਵਾਈ ਕੰਮ ਨਹੀਂ ਕਰਦੀ, ਉਹ ਉਹਦੇ ਭਾਅ ਦੀ ਜਿਹੜੀ ਉਹ ਦਵਾਈ ਹੈ ਜਿਹੜੀ ਬੇਕਾਰ ਹੋ ਜਾਂਦੀ ਹੈ। ਵੀ ਕਈ ਵਾਰ ਕਿਸਾਨ ਦੀ ਮਜਬੂਰੀ ਵੀ ਬਣ ਜਾਂਦੀ ਹੈ ਨਾ ਸਪਰੇਅ ਕਰਨਾ। ਕਈ ਵਾਰ ਮਾੜੇ ਮੌਸਮ ਦੇ ਵਿੱਚ ਵੀ ਆਪਾਂ ਤੋਂ ਸਪਰੇਅ ਹੋ ਜਾਂਦੀ ਹੈ, ਇੱਕ ਵਾਰੀ ਮਰ ਜਾਂਦਾ, ਦੁਬਾਰੇ ਫਿਰ ਚੱਲ ਪੈਂਦਾ। ਕਿਉਂਕਿ ਹੁਣ ਨਦੀਨ ਹੈ ਜਿਹੜਾ ਇਹ ਅੜੀਅਲ ਬਣ ਚੁੱਕਿਆ, ਇੱਕ ਮੇਨ ਨਦੀਨ, ਮੇਨ ਪ੍ਰੋਬਲਮ ਗੁੱਲੀ ਡੰਡੇ ਦੀ ਆ ਕਣਕਾਂ ਦੀਆਂ ਫਸਲਾਂ ਦੇ ਵਿੱਚ। ਹੁਣ ਵਿੱਚ ਕਿਸਾਨ ਭਰਾਵਾਂ ਦੇ ਪਾਲਕ ਵਗੈਰਾ, ਬਾਥੂ ਵਗੈਰਾ ਵੀ ਖੜ੍ਹਾ, ਪਰ ਉਹਨਾਂ ਤੋਂ ਜਿਹੜੀ ਸਪਰੇਅ ਵੀ ਨਹੀਂ ਕੀਤੀ ਗਈ। ਆਪਾਂ ਉੱਥੇ ਦਵਾਈ ਨੂੰ ਮਾੜਾ ਨਹੀਂ ਕਹਿ ਸਕਦੇ ਯਾਰ ਵੀ ਜੇ ਬੰਦੇ ਨੇ ਦਵਾਈ ਕੀਤੀ, ਪਾਲਕ ਬਾਥੂ ਨਹੀਂ ਮਰਿਆ, ਫਿਰ ਉੱਥੇ ਕੋਈ ਹੋਰ ਜਿਹੜਾ ਕੋਈ ਆਪਾਂ ਨੂੰ ਹੋਰ ਹੱਲ ਲੱਭਣਾ ਪਵੇਗਾ। ਹੱਲ ਇਹੀ ਹੈ ਵੀ ਪ੍ਰੀ ਨਰਸਰੀ ਪ੍ਰੋਡਕਟ ਨੇ ਜਿਹੜੇ, ਜੇ ਤੁਸੀਂ ਜ਼ਿਆਦਾ ਵਰਤੋਂਗੇ ਤਾਂ ਤੁਹਾਨੂੰ ਵਧੀਆ ਰਿਜ਼ਲਟ ਮਿਲੇਗੀ। ਧੰਨਵਾਦ।